ਪ੍ਰੀਤ ਬੈਠੀ ਆ।
ਸਤਿ ਸ਼੍ਰੀ
ਅਸੀਂ
ਹੋਰ ਕਿਵੇਂ ਜੀ, ਠੀਕ ਜੇ?
ਹਾਂ, ਇੱਥੇ ਬੈਠੀ ਆ।
ਲਾਈਟ ਹੈ ਨਹੀਂ ਆ।
ਹਾਂ।
ਤੇ ਬਾਹਰ ਹਵਾ ਚੱਲਣ ਡਈ, ਮੈਂ ਬਾਹਰ ਬੈਠ ਗਈ ਆ ਕੇ।
ਹਾਂ।
ਹੂੰ।
ਤੇ ਮੰਮੀ ਕਿੱਥੇ ਆ?
ਮੰਮੀ ਗਏ ਆ ਦਵਾਈ ਲੈਣ।
ਭਾਬੀ?
ਭਾਬੀ ਅੰਦਰ ਹੀ ਆ।
ਉਹ ਕਰਦੀ?
ਕਰਦੀ ਹੋਣੀ ਕੁਛ ਇੱਥੇ। ਉਹਨੂੰ ਕਿਹੜਾ ਕੰਮ ਵਾ ਕੋਈ।
ਨਹੀਂ, ਕੰਮ ਕੁਮ ਕਰਿਆ ਕਰੇ ਕੋਈ, ਏਦਾਂ ਏਦਾਂ ਰਹਿੰਦੀ ਆ, ਸੁੱਤੀ ਰਹਿੰਦੀ ਆ?
ਏਦਾਂ ਹੀ ਰਹਿੰਦੀ ਹੈਗੀ, ਕੁੜੀ ਦਾ ਬਹਾਨਾ ਲਾ ਕੇ ਤੇ ਅੰਦਰ ਵੜੀ ਰਹਿੰਦੀ ਹੈ।
ਹੈਂ? ਅੰਦਰ ਵੜੀ ਰਹਿੰਦੀ ਆ।
ਹੂੰ।
ਹੈਂ? ਵਿਹਲੀ ਨੂੰ ਕੰਮ ਨੀ ਕੋਈ ਵੀ।
ਮੈਂ ਹੁਣ ਉਹਨੂੰ ਪਤਾ ਨੀ ਲੱਗਦਾ ਵੀ ਉਹ ਬਾਹਰ ਬੈਠੀ ਆ ਕੱਲੀ ਤੇ ਉਹਦੇ ਲਾਗੇ ਚੱਲ ਜਾਵਾਂ ਮੈਂ।
ਆਹੋ, ਆ ਵੀ ਇੱਥੇ ਤੇਰੇ ਲਾਗੇ ਤੂੰ ਕੱਲੀ ਬੈਠੀ ਆ।
ਹੂੰ। ਹੂੰ।
ਆਹੋ, ਹੋਰ ਨਹੀਂ ਕੰਮ ਕੁਮ ਕਰਿਆ ਕਰੇ ਕੋਈ ਕਿ ਹੁਣ ਬਾਹਰ ਆਂਦਾ ਆਪਣੇ ਡੰਗਰ ਡੁੰਗਰ ਵੱਛਿਆਂ ਵੱਲ ਵੇਖੇ।
ਨਹੀਂ ਵੇਖਣਾ ਨਾ, ਮੰਮੀ ਹੁਣੀ ਗਏ ਆ ਸਗਾ, ਉਹਨੂੰ ਪਤਾ ਹੋ ਜਾਂਦਾ ਵੀ ਮੰਮੀ ਹੁਣੀ ਗਏ ਆ, ਇਹ ਵੀ ਮੈਨੂੰ ਕਿਹੜਾ ਕੋਈ ਵੇਖਣ ਵਾਲਾ, ਚੱਲ ਉਹਨਾਂ ਨੇ ਆਉਣਾ ਤੇ ਚੱਲ ਫਿਰ ਉੱਠ ਜਾਣਾ ਉਹਨੇ।
ਆਪ ਗਏ ਆ। ਆਇਆ ਆਪ ਉੱਠ ਜਾਣਾ ਵਾ, ਸੱਚੀ ਹੋਇਆ ਨਾ ਵੀ ਮੈਂ ਕੰਮ ਕਰਦੀ ਆ।
ਹੂੰ। ਆਹੋ, ਮੇਰੇ ਤੋਂ ਤਾਂ ਹੁਣ ਹੁੰਦਾ ਨਹੀਂ, ਤੁਹਾਨੂੰ ਪਤਾ ਵਾ ਵੀ ਮੇਰਾ ਟਾਈਮ ਵਾ, ਤਾਂ ਕਰਕੇ।
ਹੂੰ। ਹਾਂ, ਨਹੀਂ ਕਿ। ਆਹੋ, ਨਹੀਂ ਉਹਨੂੰ ਕੋ ਬਨੀਨ ਕਿਹੜੀ ਚੜੀ ਨਹੀਂ ਨਾ ਅਜੇ ਤੱਕ।
ਜਦੋਂ ਹੁੰਦਾ ਸੀ ਬਥੇਰਾ ਕੀਤਾ ਵਾ। ਆਹੋ।
ਆਹੋ।
ਹੋਰ ਸੁਣਾਓ, ਘਰੇ ਕਿਵੇਂ ਸਾਰੇ ਠੀਕ ਠਾਕ?
ਹਾਂ, ਠੀਕ ਠਾਕ।
ਚਲੋ।
ਹਾਂ, ਮੰਮੀ ਕਦੋਂ ਦੀ ਗਈ ਆ?
ਮੰਮੀ ਸਵੇਰ ਦੇ ਗਏ ਆ, ਆਉਣ ਵਾਲੇ ਹੀ ਹੋਣੇ ਆ।
ਅੱਛਾ ਅੱਛਾ।
ਹੂੰ।
ਹਾਂ।
ਵਾਹਵਾ ਛਾਂ ਹੋਈ ਓ ਇੱਥੇ।
ਆਹੋ, ਆ ਬੂਟਾ ਕਿਹੜਾ ਉਹਦਾ?
ਇਹ ਆਲੂ ਬੁਖਾਰੇ ਦਾ ਹੀ ਓ।
ਆਲੂ ਬੁਖਾਰੇ ਦਾ।
ਹੂੰ।
ਹਾਂ, ਆਹ ਤੇ ਕਿੱਡੀ ਸੋਹਣੀ ਆ ਛਾਂ ਤੇ ਇੱਥੇ ਵਿਆਹ ਕਰੇ ਹਾਂ।
ਹਵਾ ਵੀ ਕਿੱਡੀ ਸੋਹਣੀ ਆਉਣ ਡਈ ਆ।
ਆਹੋ, ਅੰਦਰੇ ਰਹਿਣਾ ਏਸੀ ਤੇ, ਏਸੀ ਤੇ ਲੱਗੀ ਹੁੰਦੀ ਜਿੱਦਾਂ।
ਆਹੋ।
ਹਾਂ, ਆ ਇੱਥੇ ਕੀ ਗੱਲ ਵਾ ਬਹਿੰਦੀ ਨੂੰ?
ਲਾਈਟ ਹੈ ਨੀ, ਲਾਈਟ ਗਈ ਤੇ ਤਾਂ ਬੰਦਾ ਬਾਹਰ ਨਿਕਲਿਆ ਵੇ, ਪਰ ਨਿਕਲਣਾ ਹੀ ਨਹੀਂ ਆ।
ਅਸਲ ਲਾਈਟ ਬੰਦ ਵਾ।
ਲਾਈਟ ਬੰਦ ਹੋਈ ਤਾਂ ਵੀ ਮੈਂ ਬਾਹਰ ਆਈ ਸੀ, ਅੰਦਰ ਜੀ ਨੂੰ ਕੁਛ ਹੋਣ ਡਿਆ ਸੀ।
ਅੱਛਾ, ਤਾਂ ਹੀ ਬਾਹਰ ਆਈ ਆ। ਹਾਂ, ਆ ਪੈਂਦੀ ਕਾਹਲੀ ਪੈਂਦੀ ਓਦਾਂ ਲਾਈਟ ਬੰਦ ਹੋ ਜੇ ਤੇ।
ਕਾਹਲੀ ਪੈਣ ਡਈ ਤੇ ਮੈਂ ਬਾਹਰ ਆ ਗਈ ਫਿਰ।
ਹੂੰ।
ਆਂਟੀ ਬੈਠੇ ਆ? ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ। ਹੋਰ ਕੀ ਹੈ, ਕੀ ਕਰਦੀ ਆਈ ਆ?
ਮੈਂ ਰਸੋਈ 'ਚ ਭਾਂਡੇ ਸਾਫ਼ ਕਰਨ ਡਈ ਸੀ।
ਹੂੰ।
ਹਾਂਜੀ, ਹੋਰ ਸੁਣਾਓ, ਤੁਸੀਂ ਠੀਕ ਠਾਕ ਜੇ?
ਹਾਂ, ਠੀਕ ਠਾਕ ਆ। ਤੇ ਲਾਈਟ ਬੰਦ ਵਾ ਤੇ ਇੱਥੇ ਛਾਂ ਕਿੱਡੀ ਸੋਹਣੀ ਛਾਂ ਵਾ, ਇੱਥੇ ਵਿਆਹ ਕਰਾਂ।
ਅੱਛਾ। ਮੈਂ ਤੇ ਕੁੜੀ ਲੈ ਕੇ ਬੈਠੀ ਸੀ, ਠੰਡਾ ਹੀ ਕਮਰਾ, ਮੈਂ ਰੋਣ ਡਈ ਸੀ ਬਾਹਰ ਤੇ ਮੈਂ ਕਿਹਾ ਚੱਲ ਅੰਦਰੇ ਬਹਿ ਜਾਂਦੀ ਹਾਂ।
ਹਾਂ। ਇਹ ਆਹ ਕਿੱਡੀ ਸੋਹਣੀ ਛਾਂ ਵਾ ਇੱਥੇ।
ਆਹੋ, ਛਾਂ ਤੇ ਹੈਗੀ ਵਾਧੂ।
ਆਹੋ।
ਹੋਰ ਸੁਣਾ, ਤੁਸੀਂ ਠੀਕ ਠਾਕ ਘਰੇ?
ਹਾਂ, ਠੀਕ ਠਾਕ ਆ। ਮੰਮੀ ਕਿੱਥੇ ਗਈ ਆ ਵਾਂਢੇ ਗਈ?
ਮੰਮੀ ਦਵਾਈ ਲੈਣ ਗਈ ਜੇ। ਹਾਂਜੀ।
ਅੱਛਾ, ਹੋਰ ਰੋਟੀ ਪਾਣੀ ਕਰ ਲਿਆ ਵਾ?
ਹਾਂਜੀ, ਕਰ ਲਿਆ ਵਾ, ਕਰਕੇ ਤੇ ਭਾਂਡੇ ਡਈ ਸਾਫ਼ ਕਰਨ।
ਅੱਛਾ ਅੱਛਾ। ਹਾਂ, ਮੰਮੀ ਠੀਕ ਹੁਣ?
ਠੀਕ ਵਾ। ਤੇ ਤੁਸੀਂ ਮੇਰੇ ਤੇ ਨਹੀਂ ਗੱਲਾਂ ਕਰਦੇ ਮੇਰੇ, ਤੁਸੀਂ ਚੁੱਪ ਹੋ ਗਏ ਜੇ।
ਹਾਂ। ਕਿਹੜੀਆਂ ਗੱਲਾਂ? ਨਾ ਕੋਈ ਗੱਲ ਨੀ ਕੀਤੀ ਆਪਾਂ।
ਹਾਂ, ਮੈਂ ਘਰੇ ਮੈਂ ਘਰੇ ਮੇਰੇ ਡਈਆਂ ਡਈਆਂ ਕਰਨ।
ਅਸੀਂ ਤੇਰੀਆਂ ਭਾਬੀ ਕੀ ਗੱਲਾਂ ਕਰ ਰਹੀਆਂ, ਹੱਦ ਹੋ ਗਈ ਆ ਦੱਸ ਤੇਰੇ ਵਾਲੀ।
ਹੂੰ।
ਤੇਰੀ ਜਮੀ ਹੱਦ ਆ, ਜੇ ਕੋਈ ਗੱਲਾਂ ਕਰਦਾ ਉਹ ਤੇਰੀਆਂ ਗੱਲਾਂ ਕਰਨ ਵਾਲੀਆਂ।
ਮੈਂ ਤੇ ਤੇਰੀ ਆਦਤ ਵਾ ਨਾ ਗੱਲਾਂ ਕਰਨ ਦੀ, ਮੈਂ ਗੱਲਾਂ ਕਰਨ ਡਈ ਹੋਣੀ, ਮੇਰੀਆਂ ਕਰਨ ਡਈ ਹੋਣੀ ਆ।
ਆਹੋ, ਮੇਰੀ ਆਦਤ ਵਾ।
ਹੂੰ।
ਤੇਰੀ ਵੀ ਆਦਤ ਹੋਣੀ ਆ, ਤੈਨੂੰ 5 ਮਿੰਟ ਲਈ ਛੱਡ ਕੇ ਵੇਖ ਲੈਣੀ ਆ। ਹਾਂ, ਤੇਰੀ ਵੀ ਤਾਂ ਆਦਤ ਹੈਗੀ ਆ।
ਹਾਂ, ਸੁਣ ਤੇ ਮੈਂ ਸੁਣ ਤੇ ਮੈਂ ਲਈਆਂ ਸੀ ਜੋ ਡਈ ਤੂੰ ਕਰਨ।
ਕੀ ਕਰਨ ਡਈ ਸੀ ਮੈਂ?
ਹਾਂ।
ਚੱਲ ਮੈਂ ਹੁਣ ਚੱਲਦੀ ਆ।
ਠੀਕ ਬਹਿ, ਚਾਹ ਨੀ ਪੀਣੀ?
ਆ ਨਹੀਂ, ਮੈਂ ਗਾੜੀ ਜਾਣਾ ਹੁਣ ਮੈਂ ਨਾ ਕਿਤੇ ਜਾਣਾ ਕਿਤੇ ਮੈਂ।
ਚਾਹ ਬਣਾਉਣੀ ਆ। ਅੱਛਾ ਠੀਕ।
ਠੀਕ ਠੀਕ। ਭਾਬੀ, ਮੈਨੂੰ ਤੇ ਇੱਕ ਗੱਲ ਦੱਸ, ਜਦੋਂ ਕੋਈ ਵੀ ਆਂਦਾ ਤੈਨੂੰ ਐਂ ਕਿਉਂ ਲੱਗਦਾ ਵੀ ਅਸੀਂ ਤੇਰੀਆਂ ਹੀ ਗੱਲਾਂ ਕਰਦੇ ਆਂ?
ਮੇਰੀਆਂ ਕਰਨ ਡਈ ਪ੍ਰੀਤ, ਮੈਨੂੰ ਪਤਾ ਵਾ ਤੁਹਾਡੀਆਂ ਮਾਵਾਂ ਧੀਆਂ ਦੀ ਆਦਤ ਵਾ ਗੱਲਾਂ ਕਰਨ ਦੀ।
ਪਤਾ ਕੀ ਗੱਲ ਵਾ, ਜ਼ਰੂਰੀ ਨਹੀਂ ਹੁੰਦਾ ਵੀ ਕੋਈ ਗੱਲਾਂ ਕਰਦਾ ਹੋਵੇ। ਜੇ ਗਾੜੀਓਂ ਕੋਈ ਪੁੱਛ ਲੈਂਦਾ ਵਾ ਵੀ ਭਰਜਾਈ ਕਿੱਥੇ ਆ, ਤੇ ਅਗਲੇ ਨੂੰ ਦੱਸਣਾ ਤਾਂ ਹੈਗਾ ਹੀ ਆ ਨਾ।
ਹੂੰ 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 ਤੇ ਤੈਨੂੰ ਕਿੱਦਾਂ ਪਤਾ ਵੀ ਅੰਦਰ ਬੈਠੀ ਮੈਂ ਭਾਂਡੇ ਤੈਨੂੰ ਖੜਾਕ ਨੀ ਮਾਸਾ ਆਇਆ ਵੀ ਭਾਂਡੇ ਡਈ ਸਾਫ਼ ਕਰਨ?
ਤੇ ਮੈਨੂੰ ਕੀ ਪਤਾ ਵਾ ਤੂੰ ਭਾਂਡੇ ਮਾਂਜਣ ਡਈ ਆ, ਮੈਂ ਕਿਹਾ ਅੰਦਰ ਹੀ ਉਹ।
ਹੂੰ ਆਪ ਤੁਸੀਂ ਕੋਈ ਕਰਨਾ ਨੀ, ਜੇ ਕਰਨਾ ਵਾ ਤੇ ਉਹਨੂੰ ਵੀ ਅਗਲੇ ਨੇ ਕਹਿਣਾ ਵਿਹਲੀ ਬੈਠੀ ਅੰਦਰ।
ਤੈਨੂੰ ਮੈਂ ਕਦੋਂ ਕਹਤਾ ਵੀ ਵਿਹਲੀ ਬੈਠੀ ਆ ਤੂੰ?
ਹੂੰ
ਹੁਣ ਜਿਹੜੀਆਂ ਲੋਕ ਗੱਲਾਂ ਕਰਦੇ, ਲੋਕਾਂ ਨੂੰ ਥੋੜੀ ਅਸੀਂ ਚੁੱਪ ਕਰਾ ਸਕਦੇ ਆ। ਲੋ
ਮੰਮੀ ਵੀ ਏਦਾਂ ਕਰਦੀ, ਤੂੰ ਵੀ ਹੁਣ ਆ ਗਈ, ਤੂੰ ਵੀ ਹੁਣ ਏਦਾਂ ਕਰਨ ਲੱਗ ਪਈ।
ਮੈਂ ਭਾਬੀ ਤੇਰੇ ਨਾਲ ਕੀ ਏਦਾਂ ਕਰਨਾ ਵਾ, ਤੇ ਤੂੰ ਆਪ ਹੀ ਸਾਡੇ ਨਾਲ ਖੁਸ਼-ਖੁਸ਼ ਰਿਹਾ ਕਰੇ, ਹੱਸਦੀ ਖੇਡਦੀ ਰਿਹਾ ਕਰੇ, ਤੇ ਮਾਸਾ ਕੋਈ ਘਰ ਦੇ ਵਿੱਚ ਲੜਾਈ ਨਹੀਂ ਪੈਂਦੀ।
ਫਿਰ ਜਦੋਂ ਕੋਈ ਆਉਂਦਾ ਫਿਰ ਗੱਲਾਂ ਨਾ ਕਰਿਆ ਕਰੋ ਤੁਸੀਂ, ਆਂਟੀਆਂ ਝੱਟ ਗੱਲਾਂ ਕਰਨ ਲੱਗ ਪੈਂਦੀਆਂ ਜੇ।
ਆਹੋ, ਹੋਰ ਸਾਨੂੰ ਕੋਈ ਕੰਮ ਨਹੀਂ, ਬਸ ਤੇਰੀਆਂ ਗੱਲਾਂ ਕਰਨੀਆਂ ਹੁੰਦੀਆਂ ਸੀ।
ਚੱਲ ਹੁਣ ਜੇ ਪ੍ਰੀਤ ਆਈ ਆ, ਆਰਾਮ ਨਾਲ ਬਹਿ ਜਾ ਕਰ, ਹੁਣ ਲੜਾਈ ਵੱਲ ਨਾ ਧਿਆਨ ਰੱਖਿਆ ਕਰ 24 ਘੰਟੇ ਬਸ। ਪ੍ਰੀਤ ਮੇਰੀ ਗੱਲ ਸੁਣ, ਤੇਰੀ ਸੱਸ ਕਿੰਨੀ ਚੰਗੀ ਆ ਹੈਂ, ਤੇ ਤੇਰੀ ਨਾਨ ਵੀ ਕਿੰਨੀ ਚੰਗੀ ਆ, ਤੇਰਾ ਘਰ ਵਾਲਾ ਕਿੰਨਾ ਚੰਗਾ ਵਾ।
ਹੂੰ ਹੂੰ
ਜੇ ਉਹ ਤੇਰੇ ਨਾਲ ਉੱਥੇ ਲੜਨ ਤੇ ਫਿਰ
ਲੜਦੇ ਤਾਂ ਅਸੀਂ ਵੀ ਨਹੀਂ ਭਾਬੀ ਤੇਰੇ ਨਾਲ, ਲੜਦੇ ਕਦੋਂ ਅਸੀਂ ਤੇਰੇ ਨਾਲ?
ਤੁਸੀਂ ਕਿਉਂ ਲੜਦੇ? ਜੇ ਤੁਸੀਂ ਏਦਾਂ ਪਿਆਰ ਨਾਲ ਰਹੋਗੇ ਮੇਰੇ ਨਾਲ ਤਾਂ ਮੈਂ ਵੀ ਤੁਹਾਡੇ ਨਾਲ ਪਿਆਰ ਨਾਲ ਰਹਾਂਗੀ।
ਹੂੰ
ਮੇਰੀ ਗੱਲ ਸੁਣ, ਤੂੰ ਜਿਹੜੀ ਲੋਕਾਂ ਨਾਲ ਤੁਸੀਂ ਗੱਲਾਂ ਕਰਦੇ ਆ, ਜਿਹੜੀ ਆਂਟੀ ਆਉਂਦੀ ਆ ਤੂੰ ਉਹਨਾਂ ਨਾਲ ਗੱਲਾਂ ਕਰਦੀ ਆ, ਬਾਅਦ ਚ ਉਹ ਤਾੜੀਆਂ ਮਾਰ ਕੇ ਹੱਸਦੀ ਨੀ ਹੈਗੀ? ਉਹ ਲੋਕਾਂ ਘਰ ਮੁੜ ਕੇ ਜਾ ਕੇ ਸਾਡੀਆਂ ਗੱਲਾਂ ਕਰਦੀ ਆ, ਕਰੂਗੀ ਨਾ ਗੱਲਾਂ? ਲੋਕਾਂ ਘਰ ਦੱਸਦੀ ਆ ਵੀ ਉਹਨਾਂ ਘਰ ਨੂੰਹ ਦਾ ਮੂੰਹ ਇੱਧਰ ਨੂੰ ਗੱਲਾਂ ਕਰਦੀ ਆ, ਵੀ ਸੱਸ ਦਾ ਮੂੰਹ ਇੱਧਰ ਨੂੰ, ਨਨਾਣ ਦਾ ਇੱਧਰ ਨੂੰ, ਭਰਜਾਈ ਦਾ ਇੱਧਰ ਨੂੰ।
ਭਰਜਾਈ।
ਜੇ ਤੂੰ ਮੰਮੀ ਨੂੰ ਸਮਝਾਉਣਾ ਹੋਵੇ, ਜੇ ਅਸੀਂ ਰਲ ਮਿਲ ਕੇ ਰਹੀਏ ਸਾਰੇ ਇਕੱਠੀਆਂ ਹੋ ਕੇ, ਫਿਰ ਲੋਕੀ ਕਿਉਂ ਹੱਸਣ ਹੈਂ? ਫਿਰ ਬਾਹਰ ਜਾ ਕੇ ਉਹ ਗੱਲਾਂ ਕਰਦੇ, ਜਾ ਕੇ ਲੋਕੀ ਹੱਸਦੇ ਆ। ਲੱਗੀ ਨਾ ਸਮਝ?
ਹੂੰ
ਤੂੰ ਸਮਝਾ ਮੰਮੀ ਨੂੰ ਵੀ ਰਲ ਮਿਲ ਕੇ। ਹੁਣ ਇਹ ਗੱਲ ਤੇ ਗੌਰ ਕਰੀ ਪ੍ਰੀਤ,
ਕੋਈ ਗੱਲ ਨਹੀਂ ਭਾਬੀ।
ਠੀਕ ਹੈ ਨਾ? ਜੇ ਅਸੀਂ, ਮੈਂ ਇੱਕ ਗੱਲ ਤੈਨੂੰ ਇਹ ਕਹਿੰਦੀ ਆ ਵੀ ਨੌਵਾਂ ਧੀਆਂ 'ਚ ਫਰਕ ਨਹੀਂ ਕਰਨਾ ਚਾਹੀਦਾ। ਜੇ ਅਸੀਂ ਦੋਵੇਂ ਨਨਾਣ ਭਰਜਾਈ ਬਣ ਕੇ ਰਹੀਏ, ਭੈਣਾਂ ਭੈਣਾਂ ਬਣ ਕੇ ਰਹੀਏ ਹਨਾ, ਤੇ ਜੇ ਅਸੀਂ ਸਾਰੇ ਰਲ ਮਿਲ ਕੇ ਰਹੀਏ, ਕੋਈ ਫਰਕ ਨਾ ਸਮਝੀਏ ਹਨਾ, ਤੇ ਏਦਾਂ ਫਿਰ ਘਰ ਚੱਲਦੇ ਹੁੰਦੇ ਆ।
ਹੂੰ ਹੂੰ
ਜੇ ਮੈਂ ਵੀ ਅੰਦਰ ਵੜ ਕੇ ਬਈ ਵੜੀ ਰਹੂੰਗੀ, ਕੁੜੀ ਨੂੰ ਲੈ ਕੇ ਬੈਠੀ ਰਹੂੰ ਕੱਲੀ ਹਨਾ, ਤੇ ਮੇਰੇ ਲਾਗੇ ਕੌਣ ਆ ਹਨਾ?
ਹੂੰ
ਜੇ ਅਸੀਂ ਸਾਰੇ, ਤੂੰ ਵੀ ਹੁਣ ਆਈ ਆ, ਚੱਲ ਮੰਮੀ ਵੀ ਆ, ਸਾਰੇ ਡੈਡੀ ਵੀ, ਸਾਰੇ ਰਲ ਮਿਲ ਕੇ ਹੱਸੀਏ ਖੇਡੀਏ ਤੇ ਫੇਰ ਹੀ ਘਰ ਚੱਲਣਾ ਹਨਾ। ਜੇ ਏਦਾਂ ਵਾ ਵੀ ਤੂੰ ਵੀ ਉੱਧਰ ਨੂੰ ਚੁੱਪ ਕਰਕੇ ਪਈ ਰਹੀ, ਮੈਂ ਵੀ ਪਈ ਰਹੀ, ਮੰਮੀ ਪਈ ਰਹੀ, ਤੇ ਫਿਰ ਏਦਾਂ ਨੀ ਗੁਜ਼ਾਰਾ, ਫਿਰ ਲੋਕਾਂ ਨੇ ਗੱਲਾਂ ਕਰਨੀਆਂ।
ਹੂੰ
ਇਹੋ ਗੱਲ ਆ ਵੀ ਨੌਵਾਂ ਧੀਆਂ 'ਚ ਫਰਕ ਨਹੀਂ ਸਮਝਣਾ ਚਾਹੀਦਾ, ਸਾਰੇ ਰਲ ਮਿਲ ਕੇ ਰਹੀਏ, ਰਹਿਣਾ ਚਾਹੀਦਾ ਹਨਾ।
ਕੋਈ ਗੱਲ ਨਹੀਂ ਭਾਬੀ, ਅੱਜ ਤੋਂ ਆਪਾਂ ਭੈਣਾਂ ਭੈਣਾਂ ਬਣ ਕੇ ਰਵਾਂਗੀਆਂ ਤੇ ਪੱਕਾ।
ਹਾਂ ਠੀਕ ਆ, ਪੱਕਾ ਨਾ? ਹਾਂ ਪੱਕਾ।
ਮੈਂ ਮੰਮੀ ਨੂੰ ਵੀ ਸਮਝਾਉਂਗੀ, ਕੋਈ ਗੱਲ ਨੀ, ਆਪਾਂ ਰਵਾਂਗੇ ਤੇ ਤੂੰ ਵੀ ਖੁਸ਼ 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 ਰਿਹਾ ਕਰ, ਤੂੰ ਵੀ ਨਾ ਉਹ ਲੜਾਈ ਵਾਲੇ ਮੂਡ 'ਚ ਨਾ ਰਿਹਾ ਕਰ, ਚੰਗਾ?
ਆ ਮੰਮੀ ਨੂੰ ਸਮਝਾਈ, ਠੀਕ ਆ ਨਾ? ਹਾਂ, ਤੇ ਮੈਂ ਵੀ ਆਪਣੇ ਆਪ ਨੂੰ ਨਾ ਸਮਝਾਉਂਗੀ। ਹਾਂ ਹਾਂ ਠੀਕ, ਹਾਂ ਠੀਕ ਆ।
ਤੇ ਆਪਾਂ ਭੈਣਾਂ ਭੈਣਾਂ ਬਣ ਕੇ ਰਵਾਂਗੇ ਤੇ ਮੰਮੀ ਨੂੰ ਵੀ ਕਹੂੰਗੀ ਵੀ ਉਹ ਮੇਰੇ ਨਾਲੋਂ ਵੱਧ ਤੇਰਾ ਕਰਿਆ ਕਰਨ, ਕਿਉਂਕਿ ਤੂੰ ਹੀ ਕੋਲੇ ਰਹਿਣਾ ਉਹਨਾਂ ਦੇ, ਹਨਾ?
ਹਾਂ, ਮੈਂ ਹੀ ਰਹਿਣਾ ਵਾ, ਵੀਰ ਤੁਹਾਡਾ ਬਾਹਰ ਆ ਹਨਾ, ਤੇ ਮੈਂ ਹੀ ਇੱਥੇ ਤੁਹਾਡੇ ਕੋਲ।
ਮੈਂ ਤਾਂ ਆਪਣੇ ਸਹੁਰੇ ਰਹਿਣਾ। ਹਾਂ, ਜਿਵੇਂ ਹੁਣ ਮੇਰੀ ਸੱਸ ਮੇਰਾ ਕਿੰਨਾ ਕਰਦੀ ਆ ਤੇ ਮੰਮੀ ਨੂੰ ਮੈਂ ਸਮਝਾਉਂਗੀ ਤੁਹਾਡਾ ਕਰਿਆ ਕਰਨਗੇ, ਹਨਾ?
ਹਾਂ ਹਾਂ ਕਰਦੀ। ਹਾਂ ਠੀਕ, ਹਾਂ ਬਸ ਇਹੋ ਹੀ ਆ, ਹੋਰ ਤਾਂ ਨਹੀਂ ਕੋਈ ਗੱਲ। ਹਾਂ
ਕੋਈ ਨਾ, ਆਪਾਂ ਰਲ ਮਿਲ ਕੇ ਰਿਹਾ ਕਰਾਂਗੇ।
ਹਾਂ ਠੀਕ
ਚੱਲ ਉਹਨੂੰ ਵੇਖ ਲੈ ਕੁੜੀ ਨੂੰ ਜਾ ਕੇ ਤੇ ਇਹਨੂੰ ਵੀ ਲਿਆ ਇੱਥੇ ਚੱਕ ਕੇ।
ਆ, ਚੱਲ ਲੈ ਆਉਂਦੇ।
ਚੰਗਾ। ਲੈ ਆਏ ਦਵਾਈ ਮੰਮੀ?
ਹਾਂ, ਦਵਾਈ ਲਈ ਸੀ, ਟੀਕਾ ਲਵਾਇਆ ਸੀ।
ਹੂੰ।
ਹਾਂ,
ਕੀ ਕਹਿੰਦਾ ਡਾਕਟਰ?
ਟੀਕਾ ਲਾਇਆ, ਅੱਗੇ ਨਾਲੋਂ ਫਰਕ ਓਦਾਂ।
ਹੂੰ।
ਹੂੰ।
ਉਹ ਮੈਂ ਬਾਹਰ ਬੈਠੀ ਜਾ ਕੇ ਲੈਟ ਹੈ ਨਹੀਂ,
ਹਾਂ।
ਬਾਹਰ ਬਹਿ ਗਈ ਜਾ ਕੇ ਤੇ ਉਹ ਉਹਨਾਂ ਦੀ ਮੰਨੀ ਆ ਗਈ ਉੱਥੇ।
ਹੂੰ।
ਗੱਲਾਂ ਕਰਨ ਡਈਆਂ ਸੀ ਬੈਠੀਆਂ ਤੇ ਇੰਨੇ ਗੁਰਪਿੰਦਰ ਚਲ ਗਈ ਉੱਥੇ।
ਹੂੰ।
ਗੁਰਪਿੰਦਰ ਵਾਹਵਾ ਗੱਲਾਂ ਕਰਨ ਡਈ ਸੀ, ਆਂਦੀ ਤੁਸੀਂ ਮੇਰੇ ਨਾਲ ਫਰਕ ਬੜਾ ਕਰਦੀਆਂ ਜੇ, ਤੂੰ ਮੈਨੂੰ ਆਪਣੀ ਭੈਣ ਸਮਝੇ ਤੇ ਮੈਂ ਵੀ ਤੈਨੂੰ ਆਪਣੀ ਭੈਣ ਸਮਝਾਂ ਤੇ ਪਿਆਰ ਨਾਲ ਰਹੀਏ, ਤੇ ਲੋਕਾਂ ਨੂੰ ਤਮਾਸ਼ਾ ਕਿਉਂ ਦਿਖਾਉਂਦੇ ਆ ਅਸੀਂ, ਇੱਦਾਂ ਉੱਦਾਂ ਕਰਕੇ ਗੱਲਾਂ ਕਰਨ ਡਈ ਸੀ।
ਹੂੰ। ਹੂੰ। ਅੱਛਾ।
ਤੇ ਮੈਂ ਕਿਹਾ ਆਪਾਂ ਨਾ ਹੀ ਵਿਚਾਰੀ ਨਾਲ ਇੱਦਾਂ ਕਰਿਆ ਕਰੀਏ ਮੰਮੀ,
ਹੂੰ।
ਤੂੰ ਵੀ ਉਹਨੂੰ ਮੈਂ ਆਪਣੀ ਧੀ ਸਮਝਿਆ ਕਰ ਤੇ ਮੈਂ ਵੀ ਉਹਨੂੰ ਆਪਣੀ ਭੈਣ ਸਮਝਿਆ ਕਰਾਂ, ਹਨਾ?
ਹੂੰ। ਹੂੰ।
ਤੇ ਚੱਲ ਉਹ ਵੀ ਉਹਨੇ ਵੀ ਕਿਹਨੂੰ ਦੱਸਣਾ ਵਾ, ਨਾ ਉਹ ਆਪਣੇ ਪੇਕਿਆਂ ਨੂੰ ਦੱਸ ਸਕਦੀ, ਉਹਨੇ ਵੀ ਆਪਣੇ ਨਾਲ ਹੀ ਦੁੱਖ ਸੁੱਖ ਕਰਨਾ।
ਆਹੋ, ਇਹ ਤਾਂ ਹੈ ਹੀ ਆ। ਕੀ ਆਂਦੀ ਫਿਰ ਉਹ ਮੰਨੀ?
ਆਂਦੀ ਤੁਸੀਂ ਮੇਰੇ ਨਾਲ ਪਿਆਰ ਨਾਲ ਨਹੀਂ ਰਹਿੰਦੀਆਂ।
ਅੱਛਾ, ਮੰਨੀ ਮੰਨੀ ਨੂੰ ਦੱਸਦੀ?
ਮੰਨੀ ਮੰਨੀ ਨਹੀਂ, ਮੰਨੀ ਬੈਠੀ ਤੇ ਮੰਨੀ ਪੁੱਛਣ ਡਈ ਸੀ, ਕਿੱਥੇ ਆ ਬਹੂ, ਕਿੱਥੇ ਆ ਭਰਜਾਈ ਤੇਰੀ?
ਹੂੰ।
ਮੈਂ ਕਿਹਾ ਅੰਦਰ ਹੀ ਆ ਉਹ। ਆਂਦੀ ਉਹ ਸਾਰਾ ਦਿਨ ਅੰਦਰ ਵੜੀ ਰਹਿੰਦੀ ਆ ਤੇ ਬਾਹਰ ਬੂਰ ਨਿਕਲਦੀ ਨਹੀਂ, ਕੰਮ ਨਹੀਂ ਕਰਦੀ। ਇੰਨੇ ਨੂੰ ਇਹ ਪਹੁੰਚ ਗਈ ਉੱਥੇ।
ਹੂੰ। ਅੱਛਾ।
ਫਿਰ ਇਹ ਬੋਲਣ ਲੱਗ ਗਈ, ਆਂਦੀ ਤੁਸੀਂ ਮੇਰੀਆਂ ਚੁਗਲੀਆਂ ਕਰਦੇ ਰਹਿੰਦੇ ਹੋ ਭੈਣਾ। ਉਹ ਉੱਠ ਕੇ ਚੱਲ ਗਈ ਆ ਫਿਰ।
ਹੂੰ।
ਮੰਨੀ ਤਾਂ ਭੱਜ ਗਈ, ਦੌੜ ਗਈ ਉੱਠ ਕੇ।
ਹੂੰ।
ਆਂਦੀ ਮੈਂ ਗਾੜੀ ਜਾਣਾ ਵਾ ਗਏ ਦੇ। ਉੱਦਾਂ ਗੱਲ ਤਾਂ ਸਹੀ ਆ, ਜੇ ਹੁਣ ਮੰਨੀ ਹੋਣੀ ਸਾਡੇ ਕੋਲ ਆ ਕੇ ਗੱਲਾਂ ਕਰਦੀਆਂ ਵਾ ਤੇ ਉਹ ਹੋਰ ਨਹੀਂ ਕਰਦੀਆਂ ਹੋਣੀਆਂ ਜਾ ਕੇ।
ਹੂੰ। ਆਹੋ, ਤੂੰ ਇਹਦੀਆਂ ਗੱਲਾਂ 'ਚ ਨਾ ਆ, ਬਥੇਰੀ ਤੇਜ਼ ਵਾ ਇਹ ਗੁਰਪਿੰਦਰ।
ਛੱਡ ਰਹਿਣ ਦੇ, ਤੂੰ ਇਹਦੇ ਨਾਲ ਪਿਆਰ ਨਾਲ ਮੰਮੀ ਰਿਹਾ ਕਰ। ਮੁੜ ਕੇ ਪਤਾ ਕੀ ਗੱਲ ਵਾ, ਵੀਰ ਬਾਹਰ ਵਾ ਤੇ ਇਹ ਇੱਥੇ ਆ, ਜੇ ਇਹਨੇ ਮਾੜਾ ਮੋਟਾ ਉਹਨੂੰ ਕੁਛ ਕਹਿਤਾ ਤੇ ਉਹਨੂੰ ਲੈ ਕੇ ਉਰਾਂ ਪਰਾਂ ਹੋ ਗਈ ਤੇ ਫਿਰ ਕੀ ਕਰਾਂਗੀਆਂ?
ਹੂੰ। ਤੇ ਉਹ ਵੀ ਪਿਆਰ ਨਾਲ ਰਿਹਾ ਕਰੇ ਨਾ ਗੁਰਪਿੰਦਰ ਵੀ।
ਉਹਨੂੰ ਮੈਂ ਸਮਝਾਤਾ ਵਾ ਵੀ ਤੂੰ ਵੀ ਪਿਆਰ ਨਾਲ ਰਿਹਾ ਕਰ ਤੇ ਤੁਸੀਂ ਆਪਣਾ ਉਹਨੂੰ ਕੋਈ ਤੁਸੀਂ ਕੰਮ ਨਹੀਂ ਜੇ ਕਰਨਾ, ਤੁਸੀਂ ਉਹਦੇ ਨਾਲ ਬਸ ਪਿਆਰ ਨਾਲ ਬੋਲਿਆ ਕਰੋ, ਆਪੇ ਹੀ ਉਹ ਤਾਂ ਫੁੱਲੀ ਫੁੱਲੀ ਕੰਮ ਕਰੂਗੀ, ਸਾਰਾ ਕੁਝ ਕਰਕੇ ਦਊਗੀ।
ਹੂੰ। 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 ਹਾਂ, ਤੇ ਵੇਖ ਲਾ, ਸਮਝਾ ਤੇ ਤੇਰੀ ਮੰਨਦੀ ਆ ਤੇ ਮੇਰੀ ਤੇ ਮੰਨੀ ਨੀ ਉਹਨੇ।
ਵੇਖੋ ਹੁਣ ਤੁਸੀਂ ਆਵਾਜ਼ ਮਾਰ ਕੇ ਵੇਖੋ, ਦੇਖੋ ਪਿਆਰ ਨਾਲ ਗੱਲ ਕਰਦੀ ਕਿੱਦਾਂ ਕਰਦੀ ਆ।
ਹੂੰ।
ਵੇਖ ਲਓ ਆਵਾਜ਼ ਮਾਰ ਕੇ।
ਗੁਰਪਿੰਦਰ, ਨੀ ਗੁਰਪਿੰਦਰ।
ਹਾਂਜੀ ਮੰਮੀ।
ਆ ਜਾ।
ਹਾਂਜੀ।
ਕਿੱਥੇ ਬਾਹਰ ਬੈਠੀ?
ਹਾਂਜੀ, ਇੱਥੇ ਬੈਠੀ ਹਾਂ।
ਅੱਛਾ।
ਤੁਸੀਂ ਠੀਕ ਜੀ ਹੁਣ?
ਹਾਂ, ਠੀਕ ਆ, ਅੱਗੇ ਨਾਲੋਂ ਫਰਕ ਆ।
ਲਿਆਂਦੀ ਦਵਾਈ ਠੀਕ?
ਹੂੰ, ਟੀਕਾ ਲਵਾਇਆ ਸੀ।
ਅੱਛਾ।
ਹੂੰ।
ਉਹ ਦੱਸੋ, ਕੋਈ ਖਾਣਾ ਪੀਣਾ ਤੁਸੀਂ?
ਆਹੋ, ਅਜੇ ਹੁਣ ਤੇ ਕੋਈ ਜੀ ਨਹੀਂ ਕਰਨ ਡਿਆ ਅਜੇ।
ਅੱਛਾ, ਦੱਸ ਦਿਓ ਫਿਰ ਜੇ ਚਾਹ ਪਾਣੀ ਪੀਣਾ ਤਾਂ ਮੈਂ ਲਿਆ ਦਿੰਦੀ ਹਾਂ।
ਚੰਗਾ, ਕੋਈ ਨਹੀਂ, ਦੱਸ ਦੂੰਗੀ।
ਠੀਕ। ਮੰਮੀ, ਕੋਈ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆਂ, ਹੈਂ? ਕੋਈ ਵੀ ਚੀਜ਼ ਦੀ ਲੋੜ ਹੈ ਮੈਨੂੰ ਆਵਾਜ਼ ਮਾਰਨੀ, ਠੀਕ ਆ?
ਹਾਂ, ਨਹੀਂ ਕੋਈ ਗੱਲ ਨਹੀਂ।
ਮੈਂ ਹੀ ਤੇਰੇ ਲਾਗੇ, ਤੁਹਾਡਾ ਮੁੰਡਾ ਤੇ ਬਾਹਰ ਆ, ਤੇ ਮੈਂ ਹੀ ਤੁਹਾਡੇ ਕੰਮ ਆਉਣਾ ਵਾ।
ਹਾਂ ਆਹੋ।
ਹਾਂ ਹਾਂ, ਹੁਣ ਅੱਜ ਤੋਂ ਬਾਅਦ ਅਸੀਂ ਰਲ ਮਿਲ ਕੇ ਰਹਿਣਾ, ਠੀਕ ਆ ਨਾ?
ਹੂੰ, ਆਹੋ, ਇਹ ਤਾਂ ਗੱਲ ਹੈ ਹੀ। ਠੀਕ ਹੈ।
ਠੀਕ।
ਏਦਾਂ ਹੀ ਰਹਿਣਾ ਹੁਣ ਭਾਬੀ ਤੈਂ ਵੀ, ਕਿ ਇਹ ਨਾ ਹੋਵੇ ਕਿਤੇ ਮੇਰੇ ਸਾਹਮਣੇ ਤੂੰ ਕਹੀ ਜਾਂਦੀ ਆ ਮੈਂ ਪਿਆਰ ਨਾਲ ਰਹਿਣਾ ਵਾ
ਹਾਂ ਠੀਕ ਆ। ਨਹੀਂ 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 ਨਹੀਂ
ਹੂੰ।
ਤੇ ਮੁੜ ਕੇ ਤੁਸੀਂ ਲੜੋ ਜੇ, ਏਦਾਂ ਨਹੀਂ ਜੇ ਕਰਨਾ ਤੁਸੀਂ, ਠੀਕ ਆ ਨਾ?
ਨਹੀਂ ਨਹੀਂ, ਹੁਣ ਨਹੀਂ ਲੜਨਾ, ਤੂੰ ਵੀ ਨਹੀਂ ਹੁਣ ਲੜਨਾ ਸਾਡੇ ਨਾਲ।
ਨਹੀਂ, ਮੈਂ ਨੀ ਲੜਦੀ।
ਅਸੀਂ ਰਲ ਮਿਲ ਕੇ ਰਹਿਣਾ, ਠੀਕ ਆ ਨਾ?
ਹਾਂ, ਰਲ ਮਿਲ ਕੇ ਰਹਿਣਾ ਵਾ
ਹਾਂ, ਪਤਾ ਕੀ ਹੈ, ਜੇ ਅਸੀਂ ਏਦਾਂ ਲੜਾਂਗੇ ਪ੍ਰੀਤ, ਲੋਕਾਂ ਨੇ ਤਮਾਸ਼ਾ ਵੇਖਣਾ, ਲੋਕਾਂ ਨੇ ਪਤਾ
ਹੂੰ।
ਤੇ ਅਸੀਂ ਲੋਕਾਂ ਨੂੰ ਤਮਾਸ਼ਾ ਨਹੀਂ ਵਿਖਾਲਣਾ, ਅਸੀਂ ਹੱਸ ਖੇਡ ਕੇ ਰਹਿਣਾ ਵਾ ਤੇ ਮਚਾਉਣਾ ਵਾ, ਹਸਾਉਣਾ ਨਹੀਂ ਆ ਅਸੀਂ ਲੋਕਾਂ ਨੂੰ ਤਾੜੀਆਂ ਮਾਰ ਮਾਰ ਕੇ।
ਕੀ ਕਹਿਣਾ, ਉਹਨਾਂ ਦੇ ਘਰ। ਹਾਂ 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 ਹਾਂ, ਚਲ ਬਹੁਤ ਹੀ, ਮੈਂ ਤੁਹਾਡੇ ਲਈ ਚਾਹ ਲੈ ਕੇ ਆਵਾਂ, ਹੈਂ।
ਠੀਕ ਆ।
ਠੀਕ ਹੈ।
ਵੇਖ ਲਾ ਮੰਮੀ, ਬੜੀ ਪਿਆਰ ਨਾਲ ਗੱਲ ਕਰਕੇ ਗਈ ਆ ਤੇਰੇ ਨਾਲ, ਜੱਫੀਆਂ ਪਾਉਣ ਡਈ ਤੈਨੂੰ ਤਾਂ ਅੱਜ।
ਹਾਂ। ਆਹੋ। ਹਾਂ।
ਹੈਂ,
ਹਾਂ, ਜੇ ਏਦਾਂ ਰਵੇ ਤਾਂ ਫੇਰ ਹੀ ਆ।
ਵੇਖ ਲਾ ਕਿਤੇ ਤੂੰ ਵੀ ਹੁਣ ਠੀਕ ਹੋ ਜਾਣਾ ਵਾ, ਤੇਰੇ ਨਾਲ ਉਹਨੇ ਪਿਆਰ ਨਾਲ ਰਹਿਣਾ। ਦੇਖੀ ਚਾਹ ਲੈ ਕੇ ਆਉਂਦੀ ਹੁਣ ਬਣਾ ਕੇ ਤੇਰੇ ਲਈ।
ਆਹੋ, ਆਂਦੀ ਲਿਆਉਣੀ ਆ।
ਚੱਲ ਹੁਣ ਪੈ ਜਾ ਲੰਮੀ ਤੂੰ ਵੀ, ਆਊਗੀ ਜਦੋਂ ਚਾਹ ਲੈ ਕੇ ਤੇ ਫਿਰ ਚਾਹ ਪੀ ਲਈ।
ਚੰਗਾ। ਠੀਕ ਹੈ।
ਮੈਂ ਤਾਂ ਆਪ ਬਾਹਰ ਬੈਠੀ ਸੀ, ਉੱਥੇ ਹਵਾ ਬੜੀ ਸੋਹਣੀ ਚੱਲਣ ਡਈ ਉੱਥੇ, ਐ ਛਾਂ ਕਿਤੇ ਹਵਾ ਚੱਲਣ ਡਈ, ਨਜ਼ਾਰੇਦਾਰ।
ਹਾਂ। ਹਾਂ। ਹਾਂ, ਮੇਰੇ ਕੋਲ ਉੱਠਿਆ ਨਹੀਂ ਗਿਆ ਅੱਜ ਸਵੇਰ ਦਾ ਹੀ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ ਗੇ। ਅਸੀਂ ਵੀਡੀਓ ਬਣਾਈ ਸੀ ਨੂੰਹ ਸੱਸ ਤੇ ਨਨਾਣ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ।
ਪਸੰਦ ਹੋਈ। ਅਸੀਂ ਇਹੋ ਤੁਹਾਨੂੰ ਸੁਨੇਹਾ ਦਿੰਦੇ ਆ ਕਿ ਸਾਰੇ ਰਲ ਮਿਲ ਕੇ ਰਹਿਣ, ਨੂੰਹ ਸੱਸ ਨਾਲ ਭੈਣਾਂ ਵਾਂਗੂ ਰਹਿਣ, ਮਾਵਾਂ ਵਾਂਗੂ ਰਹਿਣ,
ਜਿਹੜੀ ਨੂੰਹ ਆ ਤੇ ਸੱਸ ਵਾ ਉਹ ਮਾਵਾਂ ਧੀਆਂ ਵਾਂਗੂ ਰਹਿਣ, ਜਿਹੜੀ ਨਨਾਣ ਤੇ ਭਰਜਾਈ ਆ ਉਹ ਦੋਨੇ ਭੈਣਾਂ ਭੈਣਾਂ ਬਣ ਕੇ ਰਹਿਣ ਤੇ ਇਹਦੇ ਨਾਲ ਘਰ ਦੇ ਵਿੱਚ ਪਿਆਰ ਵੀ ਬਣਿਆ ਰਹਿੰਦਾ ਵਾ, ਬਰਕਤ ਰਹਿੰਦੀ ਆ।
ਆਪਸ ਵਿੱਚ ਲੜਾਈ ਝਗੜਾ ਨਾ ਕਰਨ, ਬਰਕਤ ਰਹਿੰਦੀ ਹੈ।
ਤੇ ਨਾਲੇ ਜਿਵੇਂ ਹੁਣ ਤੁਹਾਨੂੰ ਇੱਕ ਵਿੱਚ ਝਲਕ ਦਿਖਾਈ ਆ ਵੀ ਆਸ ਪੜੋਸ ਵਾਲੇ ਆ ਕੇ ਕਿੱਦਾਂ ਸਵਾਦ ਲੈਂਦੇ ਆ, ਏਦਾਂ ਨਹੀਂ ਹੋਊਗਾ।
ਆਪੀ ਜੇ ਲੜਾਈ ਝਗੜਾ ਕਰੋਗੇ ਤੇ ਫਿਰ ਲੋਕੀ ਤਮਾਸ਼ਾ ਵੇਖਣਗੇ, ਇਸੇ ਕਰਕੇ ਤੁਹਾਨੂੰ ਇਹੋ ਸੁਨੇਹਾ ਦਿੰਦੇ ਆ ਕਿ ਰਲ ਮਿਲ ਕੇ ਸਾਰੇ
ਸਾਰੇ ਰਲ ਮਿਲ ਕੇ ਰਿਹਾ ਕਰੋ। ਨੂੰਹਾਂ ਨੂੰ ਵੀ ਇਹੀ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਸੱਸਾਂ ਨੇ ਉਹਨਾਂ ਨੂੰ ਮਾਵਾਂ ਸਮਝਿਆ ਕਰੋ, ਕਿਉਂਕਿ ਉਹੀ ਉਹ ਅਸਲੀ ਮਾਂ ਵਾ। ਲੜਾਈ ਪੜਾਈ ਕਿਹਦੇ ਘਰ 'ਚ ਨਹੀਂ ਹੁੰਦੀ, ਭਾਂਡੇ ਖੜਕਦੇ ਆ ਉਹ ਕੋਈ ਗੱਲ ਨਹੀਂ ਆ, ਪਰ ਅੰਦਰੋਂ ਅੰਦਰੀ ਹਲਕਾ ਫੁਲਕਾ ਜਿਹੜਾ ਹੋ ਜਾਂਦਾ ਉਹਦੀ ਕੋਈ ਗੱਲ ਨਹੀਂ ਆ। ਲੋਕਾਂ ਨੂੰ ਤਮਾਸ਼ਾ ਨਾ ਦਿਖਾਇਆ ਕਰੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।
ਸ਼ੇਅਰ।
ਉਮੀਦ ਕਰਦੀ ਹਾਂ ਤੁਹਾਨੂੰ।
ਲੋੜ ਆ ਤੁਹਾਡੀ ਤੇ ਜ਼ਰੂਰ ਤੁਸੀਂ ਲਾਈਕ।